ਤੁਸੀਂ ਦੇਖ ਲਓ ਕਿ ਬਾਹਰ ਬੜੀ ਠੰਡ ਹੈ, ਚੰਡੀਗੜ੍ਹ ਅਸੀਂ ਪਹੁੰਚੇ ਹਾਂ, ਪਰ ਠੰਡ ਦੇ ਮੌਸਮ 'ਚ ਕੇਕ ਲਵਰਸ ਬਹੁਤ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਵੱਖਰੇ ਵੱਖਰੇ ਡਿਜ਼ਾਈਨ ਦੇ ਬੜੇ ਹੀ ਸੋਹਣੇ ਤੇ ਯਮੀ ਕੇਕਸ ਨਜ਼ਰ ਆ ਰਹੇ ਨੇ। ਅਸੀਂ ਮੌਜੂਦ ਹਾਂ Harpreet Confectionary ਦੇ, ਜਿਹਨੂੰ ਲਗਭਗ ਸੱਠ ਸਾਲ ਤੋਂ ਉੱਪਰ ਹੋ ਚੁੱਕੇ ਨੇ। ਕੇਕਸ ਲਈ ਜਾਣੀ ਜਾਂਦੀ ਹੈ। ਕਿੱਦਾਂ ਤੁਸੀਂ ਸ਼ੁਰੂਆਤ ਕੀਤੀ?
ਇਹ ਸਾਡੇ ਫਾਦਰ ਸਾਹਿਬ ਨੇ ਸਟੈਬਲਿਸ਼ ਕੀਤੀ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਉਹਨਾਂ ਦੀ ਮਿਹਨਤ ਦਾ ਫਲ ਆ। ਪਹਿਲੇ ਕਨਫੈਕਸ਼ਨਰੀ ਲਾਈਨ ਸ਼ਾਪ ਚੱਲਦੀ ਸੀ ਸਾਰੀ, ਕਰਦੇ ਕਰਦੇ ਮਤਲਬ ਬਹੁਤ ਘੱਟ ਕੇਕ ਸੀ ਉਦੋਂ ਤੱਕ, ਟੈਂਪਰੇਰੀ ਲੋਕਾਂ ਦਾ ਵੀ ਮਤਲਬ ਨਹੀਂ ਹੁੰਦਾ ਸੀ ਇੰਨਾ ਕੇਕਸ ਕੂਕਸ ਦਾ। ਲੇਕਿਨ ਜਿਉਂ ਜਿਉਂ ਫਿਰ ਮੈਂ ਵੀ ਕੋਰਸ ਕੀਤਾ, ਚੁਰਾਸੀ 'ਚ ਕੋਰਸ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਫਿਰ ਇਸ ਲਾਈਨ 'ਚ ਜ਼ਿਆਦਾ ਜੁੜੇ ਹਾਂ। ਐਗਲੈਸ ਅਸੀਂ ਕਾਫੀ ਪ੍ਰਮੋਸ਼ਨ ਰੱਖੀ ਕਾਫੀ। ਕੁਲਚੇ ਵਗੈਰਾ ਵੀ ਬਣਾਈ ਦੇ, ਫਰੈਸ਼ ਕੁਲਚੇ ਵਗੈਰਾ ਹੈਗੇ ਨੇ, ਬਿਸਕਿਟਸ ਹੈਗੇ ਨੇ, ਦੇਸੀ ਘਿਓ ਦੇ ਬਿਸਕਿਟਸ ਨੇ ਜਿਹੜੇ ਕਿ ਸ਼ੂਗਰ ਫ੍ਰੀ ਵੀ ਹੈਗੇ ਆ, ਵਿਦ ਸ਼ੂਗਰ ਵਾਲੇ ਵੀ ਹੈਗੇ ਆ। ਆਟੇ ਦੇ ਬਿਸਕਿਟਸ ਹੁੰਦੇ ਨੇ ਪ੍ਰੋਪਰ। ਬਾਜ਼ਾਰ 'ਚ ਮੈਦੇ ਮੁੱਦੇ ਨੂੰ ਆਟਾ ਕਹਿ ਕੇ ਵੇਚਦੇ ਨੇ, ਉਹ ਚੀਜ਼ ਨਹੀਂ ਹੈਗੀ।
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਤੁਸੀਂ ਦੇਖ ਲਓ ਕਿ ਬਾਹਰ ਬੜੀ ਠੰਡ ਹੈ, ਚੰਡੀਗੜ੍ਹ ਅਸੀਂ ਪਹੁੰਚੇ ਹਾਂ, ਪਰ ਠੰਡ ਦੇ ਮੌਸਮ 'ਚ ਕੇਕ ਲਵਰਸ ਬਹੁਤ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਵੱਖਰੇ ਵੱਖਰੇ ਡਿਜ਼ਾਈਨ ਦੇ ਬੜੇ ਹੀ ਸੋਹਣੇ ਤੇ ਯਮੀ ਕੇਕਸ ਨਜ਼ਰ ਆ ਰਹੇ ਨੇ। ਅਸੀਂ ਮੌਜੂਦ ਹਾਂ Harpreet Confectionary ਦੇ, ਜਿਹਨੂੰ ਲਗਭਗ ਸੱਠ ਸਾਲ ਤੋਂ ਉੱਪਰ ਹੋ ਚੁੱਕੇ ਨੇ ਤੇ ਇੱਥੇ ਇਹ ਜਾਣੀ ਜਾਂਦੀ ਆਪਣੇ ਫੇਮਸ ਕੇਕਸ ਲਈ, ਕੁਲਚਾਸ ਲਈ, ਬਿਸਕਿਟਸ ਲਈ। ਪਰ ਜਿਹੜੇ ਨਾ ਕੇਕਸ ਨੇ, ਤੁਸੀਂ ਦੇਖ ਸਕਦੇ ਹੋ ਕਈ ਸਾਰੀਆਂ ਵੈਰਾਈਟੀਜ਼ ਨੇ, ਬਹੁਤ ਫਲੇਵਰਸ ਨੇ, ਭਾਵੇਂ ਸਟ੍ਰਾਬੇਰੀ ਹੈ, ਵੈਲਵੇਟ ਹੈ। ਤੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਇਸ਼ਵੰਤ ਸਿੰਘ ਜੀ। ਆਪਾਂ ਖਾਸ ਮੌਕੇ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ Harpreet Confectionary। ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਬਾਹਰ ਬਹੁਤ ਠੰਡ ਹੈ, ਤੁਹਾਨੂੰ ਨਜ਼ਰ ਆ ਰਹੀ ਹੋਗੀ, ਪਰ ਠੰਡ ਵਿੱਚ ਵੀ ਕੇਕ ਲਵਰਸ ਨੂੰ ਕੇਕ ਖਾਣਾ ਤੇ ਖਰੀਦਣਾ ਬਹੁਤ ਪਸੰਦ ਹੈ, ਕਿਉਂਕਿ ਕੇਕ ਦਾ ਕੋਈ ਸੀਜ਼ਨ ਨਹੀਂ ਹੁੰਦਾ। ਇਸ ਸਮੇਂ ਮੈਂ ਸੈਕਟਰ ਬਾਈ ਡੀ ਚੰਡੀਗੜ੍ਹ ਵਿੱਚ ਮੌਜੂਦ ਹਾਂ, ਜਿੱਥੇ ਹਰਪ੍ਰੀਤ ਨਾਮ ਦੀ ਕਨਫੈਕਸ਼ਨਰੀ ਹੈ। Harpreet Confectionary, ਜਿਹਨੂੰ ਲਗਭਗ ਸੱਠ ਸਾਲ ਤੋਂ ਉੱਪਰ ਹੋ ਚੁੱਕੇ ਨੇ, ਆਪਣੇ ਮਸ਼ਹੂਰ ਕੇਕਸ ਲਈ ਜਾਣੀ ਜਾਂਦੀ ਹੈ, ਕੁਲਚਾਸ ਲਈ ਜਾਣੀ ਜਾਂਦੀ ਹੈ, ਬਿਸਕਿਟਸ ਹੋਣ, sugar free sugar free biscuits oats flavour 'ਚ। ਪਰ ਤੁਸੀਂ ਪਿੱਛੇ ਕੇਕਸ ਦੇ ਡਿਜ਼ਾਈਨ ਦੇਖ ਸਕਦੇ ਹੋ, ਮੈਂ ਅੱਜ ਤੱਕ ਇਹ ਡਿਜ਼ਾਈਨ ਕਿਤੇ ਵੀ ਨਹੀਂ ਦੇਖੇ। ਅਲਟੀਮੇਟ ਨੇ ਨਾ ਫਰੂਟ ਕੇਕ ਹੈਗਾ ਜਿਹੜਾ ਬਹੁਤ ਫੇਮਸ ਹੈ, ਇਹ ਟਰਾਈ ਸਿਟੀ ਚੈਲੰਜ ਕੇਕ ਹੈ, ਰੈੱਡ ਵੈਲਵੇਟ ਹੈ, ਹੋਰ ਵੀ ਕਾਫੀ ਸਾਰੇ ਫਲਾਵਰਸ ਵਾਲੇ ਡਿਜ਼ਾਈਨ ਨੇ। ਤੇ ਇਸ ਸਮੇਂ ਮੇਰੇ ਨਾਲ ਇਸ਼ਵੰਤ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਆਪਾਂ ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, welcome ma'am.
ਜਿੱਦਾਂ ਅਸੀਂ ਮੈਂ ਸੁਣਿਆ ਕਿ ਲਗਭਗ ਸੱਠ ਸਾਲ ਤੋਂ ਉੱਪਰ ਹੋ ਚੁੱਕੇ ਨੇ Harpreet Confectionary ਨੂੰ ਤੇ ਕੇਕਸ ਲਈ ਜਾਣੀ ਜਾਂਦੀ ਹੈ, ਕਿੱਦਾਂ ਤੁਸੀਂ ਸ਼ੁਰੂਆਤ ਕੀਤੀ?
ਇਹ ਸਾਡੇ ਫਾਦਰ ਸਾਹਿਬ ਨੇ ਐਸਟੈਬਲਿਸ਼ ਕੀਤੀ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਉਹਨਾਂ ਦੀ ਮਿਹਨਤ ਦਾ ਫਲ ਹੈ। ਪਹਿਲੇ ਕਨਫੈਕਸ਼ਨਰੀ ਲਾਈਨ ਸ਼ਾਪ ਚੱਲਦੀ ਸੀ ਸਾਰੀ, ਕਰਦੇ ਕਰਦੇ ਮਤਲਬ ਬਹੁਤ ਘੱਟ ਕੇਕ ਸੀ ਉਦੋਂ ਤੱਕ, ਟੈਂਪਰੇਰੀ ਲੋਕਾਂ ਦਾ ਵੀ ਮਤਲਬ ਨਹੀਂ ਹੁੰਦਾ ਸੀ ਇੰਨਾ ਕੇਕਸ ਕੂਕਸ ਦਾ। ਲੇਕਿਨ ਜਿਉਂ ਜਿਉਂ ਫਿਰ ਮੈਂ ਵੀ ਕੋਰਸ ਕੀਤਾ, ਚੁਰਾਸੀ 'ਚ ਕੋਰਸ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਫਿਰ ਇਸ ਲਾਈਨ 'ਚ ਜ਼ਿਆਦਾ ਜੁੜੇ ਹਾਂ। ਐਗਲੈਸ ਅਸੀਂ ਕਾਫੀ ਪ੍ਰਮੋਸ਼ਨ ਰੱਖੀ ਕਾਫੀ, ਅਤੇ ਐਗਲੈਸ ਕੇਕਸ ਬਣਾਉਣ ਨਾਲ ਸਾਡੀ ਕਾਫੀ ਲੋਕਾਂ ਦੇ ਵਿੱਚ ਨਾ ਮਤਲਬ ਕਿ ਟੇਸਟਿੰਗ ਬਣੀ ਹੈ, ਅਤੇ ਕਾਫੀ ਕੋਸ਼ਿਸ਼ ਕਰੀਦੀ ਕਿ ਵੀ ਜਿੰਨਾ ਵੀ ਅੱਛਾ ਹੋ ਸਕੇ ਕੇਕ ਬਣਾਈਏ ਅਤੇ ਲੋਕਾਂ ਨੂੰ ਅਸੀਂ ਖਵਾਈਏ, ਅਤੇ ਅੱਗੇ ਟੇਸਟ ਟੂ ਟੇਸਟ ਕਰਕੇ ਸਾਡੀ ਐਡ ਕਰਨ ਖੁਦ ਹੀ, ਕਿ ਵੀ ਪ੍ਰੈਫਰ ਕਰਨ ਵੀ ਇਸ ਸ਼ੋਪ 'ਤੇ ਜਾ ਕੇ ਕੇਕ ਲੈਣੇ ਆ। ਅਤੇ ਅਸੀਂ ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਸੀ ਫਲੇਵਰਸ ਹੈਗੇ ਨੇ, ਮੋਰ ਦੈਨ ਪੱਚੀ ਤੀਹ ਫਲੇਵਰਸ ਉੱਪਰ ਸਾਡੇ ਕੋਲ ਫਲੇਵਰਸ ਕੇਕ ਬਣਦੇ ਨੇ। ਅਸੀਂ ਪਹਿਲਾ ਕਾਊਂਟਰ ਜਿੱਥੇ ਕਿ ਰੇਡੀ ਨਾਲ ਹੀ ਸਟਾਕਸ ਰੱਖੇ ਹੋਏ ਨੇ, ਔਰ ਜਲਦੀ ਤੋਂ ਜਲਦੀ ਮਤਲਬ ਵਿਦਇਨ ਹਾਫ ਐਨ ਆਵਰ 'ਚ ਵੀ ਕਈ ਵਾਰੀ ਕਿਸੇ ਨੂੰ ਸਿੰਪਲ ਕੇਕ ਚਾਹੀਦਾ ਬਣਾ ਕੇ ਦੇ ਦਿੰਦੇ ਹਾਂ, ਬਟ ਸ਼ਰਤੇ ਕਿ ਲੰਚ ਟਾਈਮ ਨਾ ਹੋਵੇ ਤਾਂ। ਅਤੇ ਬਾਕੀ ਕਸਟਮਰ ਦੀ ਡਿਮਾਂਡ 'ਤੇ ਜਿਸ ਤਰ੍ਹਾਂ ਦਾ ਵੀ ਕਸਟਮਾਈਜ਼ ਕੇਕ ਚਾਹੀਦਾ ਉਹਨੂੰ, ਐਵਰੀਥਿੰਗ, ਸ਼ੂਗਰ ਪੇਸਟਿੰਗ ਚਾਹੀਦਾ, ਕਰੀਮ ਵਾਲਾ ਚਾਹੀਦਾ, ਹਰ ਤਰ੍ਹਾਂ ਦਾ ਕੇਕ ਬਣਾ ਦਈਦਾ, ਮਾਡਲਸ ਕੇਕ ਸਭ ਕੁਛ ਬਣਦਾ। ਸਾਡੇ ਕੋਲ ਕਾਫੀ ਲੋਕ ਅੱਛੀ ਅੱਛੀ ਕੰਪਨੀਜ਼ ਆਉਂਦੀਆਂ ਨੇ ਅਤੇ ਉਹ ਬਹੁਤ ਸੋ ਰਿਪਰੈਜ਼ੈਂਟਡ ਕੰਪਨੀਆਂ ਨੇ ਜਿਹੜੀ ਸਾਡੇ ਕੋਲੋਂ ਕੇਕਸ ਬਣਵਾਉਂਦੀਆਂ ਨੇ।
ਤੁਹਾਡੇ ਨਾਲ ਗੱਲਬਾਤ ਦੌਰਾਨ ਮੈਨੂੰ ਪਤਾ ਚੱਲਿਆ ਕਿ ਰੈਗੂਲਰ ਕਸਟਮਰ ਤਾਂ ਆਉਂਦੇ ਨੇ, ਪੰਚਕੂਲਾ ਤੋਂ ਵੀ ਕੇਕ ਲੈਣ ਆਉਂਦੇ, ਤੇ ਨਾਲ ਹੀ ਜਿਹੜੀ ਇੰਡਸਟਰੀ ਹੈ ਉਹ ਵੀ ਜੁੜੀ ਹੋਈ ਹੈ ਕੇਕਸ ਨਾਲ।
ਹਾਂਜੀ ਹਾਂਜੀ ਕਈ ਇੰਡਸਟਰੀ ਕੇਕਸ ਨੇ, ਫਿਲਮ ਇੰਡਸਟਰੀ ਦੇ ਕੇਕਸ ਵਾਲੇ ਹੈਗੇ ਨੇ, ਐਫ ਐਮ ਵਾਲੇ ਹੈਗੇ ਨੇ, ਕਈ ਲੋਕ ਹੈਗੇ ਨੇ ਸਾਡੇ ਕੋਲ, ਕਾਫੀ ਐਲ ਆਈ ਸੀ ਦੇ ਹੈਗੇ ਨੇ, ਕਈ ਬੰਦੇ ਮਤਲਬ ਜੁੜੇ ਹੋਏ ਨੇ ਜਿਹਨਾਂ ਦੇ ਰੈਗੂਲਰ ਫੰਕਸ਼ਨਸ ਹੁੰਦੇ ਨੇ, ਉਹ ਰੈਗੂਲਰ ਕੇਕਸ ਬਣਵਾਉਂਦੇ ਨੇ। ਫਰੂਟ ਕੇਕ ਦਾ ਤਾਂ ਅਸੀਂ ਸਾਡਾ ਬਹੁਤ ਸਪੈਸ਼ਲ ਰੱਖਿਆ ਕਿ ਮੋਰ ਦੈਨ ਵੇਟ ਹੈ, ਇਹਨੂੰ ਅਸੀਂ ਅੱਧਾ ਕਿਲੋ ਤੋਂ ਵੀ ਉੱਪਰ ਰੱਖਿਆ ਵੇਟ, ਔਰ ਨਾ ਫਰੂਟ ਅੰਦਰ ਹੈਗਾ ਔਰ ਉੱਪਰ ਵੀ ਫਰੈਸ਼ ਫਰੂਟਸ ਹੈਗਾ ਇਹ, ਔਰ ਸਾਡਾ ਪਿਓਰ ਚਾਕਲੇਟ ਕੇਕ ਵੀ ਹੈਗਾ, ਹੈਜ਼ਲਨਟ ਪ੍ਰੈਲਾਈਨ ਵੀ ਕੇਕ ਹੈਗਾ। ਸੋ ਇਸ ਕਰਕੇ ਕੁਝ ਵੈਰਾਈਟੀ ਖਾਸ ਰੱਖੀਆਂ ਹੋਈਆਂ ਕਿ ਤਾਂ ਕਿ ਕਸਟਮਰ ਨੂੰ ਵੀ ਇੰਜੋਏ ਹੋਵੇ ਕੋਈ, ਕਿਉਂਕਿ ਕੇਕ ਤੋਂ ਬਗੈਰ ਕਿ ਜਦੋਂ ਫੰਕਸ਼ਨ ਸਟਾਰਟ ਹੁੰਦਾ ਕੇਕ ਨਾਲ ਸਟਾਰਟ ਹੁੰਦਾ, ਅਤੇ ਜਦੋਂ ਕੇਕ ਹੀ ਸਵਾਦ ਨਹੀਂ ਬਣੇਗਾ ਤਾਂ ਫਿਰ ਅਗਲੇ ਦਾ ਮੋਟੋ ਖਰਾਬ ਹੋ ਜਾਏਗਾ, ਮਜ਼ਾ ਵੀ ਨਹੀਂ ਆਏਗਾ। ਅਤੇ ਅਸੀਂ ਚਾਹੁੰਦੇ ਕਿ ਉਹ ਚੀਜ਼ ਅਗਲਾ ਇੰਜੋਏ ਕਰੇ ਔਰ ਆਪਣਾ ਕੇਕ ਦੇ ਨਾਲ ਸਾਨੂੰ ਵੀ ਮਤਲਬ ਕਿ ਯਾਦ ਕਰੇ।
ਤੁਸੀਂ ਕੁਆਲਿਟੀ ਵਾਈਜ਼ ਕੋਈ ਵੀ ਕਿਸੇ ਕਿਸਮ ਦਾ ਸਮਝੌਤਾ ਨਹੀਂ ਕੀਤਾ ਹੋਇਆ, ਆਪਾਂ ਸਾਫ਼-ਸਾਫ਼ ਦੇਖ ਸਕਦੇ ਹਾਂ। ਆਸ-ਪਾਸ ਹੋਰ ਵੀ ਫੂਡ ਮਾਰਕੀਟ ਹੈ, ਪਰ ਜੋ ਚੀਜ਼ ਇੱਥੇ ਹਾਈਲਾਈਟ ਹੋ ਰਹੀ ਹੈ ਲੋਕਾਂ ਦੀ ਆ ਕੇ, ਜਿਹੜੇ ਲੋਕ ਰੁਕਦੇ ਨੇ ਇੱਥੇ ਹੀ ਰੁਕਦੇ ਨੇ, Harpreet Confectionary ਦੇ ਆ ਕੇ ਕੇਕਸ ਹੀ ਲੈਂਦੇ ਨੇ। ਤੇ ਹੋਰ ਵੀ ਚੀਜ਼ਾਂ ਫੇਮਸ ਨੇ, ਕੁਲਚਾਸ ਵਗੈਰਾ, ਬਿਸਕਿਟਸ ਹੋ ਗਏ,
ਹਾਂਜੀ, ਕਈ ਲੋਕ ਹਾਂਜੀ ਕੁਲਚੇ ਵਗੈਰਾ ਵੀ ਬਣਾਈ ਦੇ, ਫਰੈਸ਼ ਕੁਲਚੇ ਵਗੈਰਾ ਹੈਗੇ ਨੇ, ਬਿਸਕਿਟਸ ਹੈਗੇ ਨੇ, ਦੇਸੀ ਘਿਓ ਦੇ ਬਿਸਕਿਟਸ ਨੇ ਜਿਹੜੇ ਕਿ ਸ਼ੂਗਰ ਫਰੀ ਵੀ ਹੈਗੇ ਆ, ਵਿਦ ਸ਼ੂਗਰ ਵਾਲੇ ਵੀ ਹੈਗੇ ਆ, ਆਟੇ ਦੇ ਬਿਸਕਿਟਸ ਹੁੰਦੇ ਨੇ ਪ੍ਰੋਪਰ। ਬਾਜ਼ਾਰ 'ਚ ਮੈਦੇ ਮੁੱਦੇ ਨੂੰ ਆਟਾ ਕਹਿ ਕੇ ਵੇਚਦੇ ਨੇ, ਉਹ ਚੀਜ਼ ਨਹੀਂ ਹੈਗੀ। ਬਾਕੀ ਤਾਂ ਸਾਡੇ ਸਨੈਕਸ ਵਗੈਰਾ ਵੀ ਵਿਕਦੇ, ਉਹ ਵੀ ਸਭ ਵੈਜ ਰੱਖਿਆ ਹੋਇਆ ਸੀ, ਕਿਉਂਕਿ ਐਗ ਵਾਲੀ ਆਈਟਮ ਬਹੁਤ ਘੱਟ ਬਣਦੀ ਹੈ, ਉਹ ਕੋਈ ਆਰਡਰ ਔਨ ਡਿਮਾਂਡ ਹੁੰਦੀ ਹੈ ਤਾਂ ਤਾਂ ਬਣਾਉਂਦੇ ਹਾਂ, ਵੈਸੇ ਨਹੀਂ ਮਤਲਬ ਹੁੰਦੀ।
ਸਾਰਾ ਵੈਜ। ਤੇ ਤੁਸੀਂ ਹਾਂਜੀ, ਤੁਸੀਂ ਕੀ ਬਦਲਾਵ ਦੇਖਿਆ?
ਐਗਲੈਸ ਜ਼ਿਆਦਾ ਫਰੈਸ਼ ਹੈ ਸਾਡੇ।
ਸੱਠ ਸਾਲ ਹੋ ਚੁੱਕੇ ਨੇ ਲਗਭਗ, ਕੀ ਫੂਡ ਮਾਰਕੀਟ 'ਚ ਤੁਸੀਂ ਬਦਲਾਵ ਦੇਖਿਆ?
ਫੂਡ ਮਾਰਕੀਟ ਦੇ ਵਿੱਚ ਜੀ ਇਹ ਬਦਲਾਵ ਹੈ ਕਿ ਹੁਣ ਲੋਕੀ ਪ੍ਰੈਫਰੈਂਸ ਕਰਦੇ ਨੇ ਆਪਣਾ ਕੋਈ ਵੀ ਇੰਜੋਏ ਕਰਨਾ, ਪਾਰਟੀ ਕਰਨੀ ਹੈ। ਜਿਵੇਂ ਪਹਿਲੇ ਜ਼ਮਾਨਾ ਹੁੰਦਾ ਸੀ, ਅਸੀਂ ਘਰ 'ਚ ਹੀ ਕੇਕ ਕੱਟ ਲਈਦਾ ਸੀ ਥੋੜ੍ਹਾ ਬਹੁਤਾ, ਚਲੋ ਮੁਹੱਲੇ 'ਚ। ਹੁਣ ਬੱਚੇ ਪ੍ਰੋਪਰ ਇੰਜੋਏ ਕਰਦੇ, ਆਪਣੇ ਸਕੂਲ 'ਚ ਵੀ ਕੇਕ ਕੱਟਦੇ ਨੇ, ਟਿਊਸ਼ਨ 'ਤੇ ਵੀ ਕੇਕ ਕੱਟਦੇ ਨੇ, ਆਪਣੇ ਫਰੈਂਡਸ ਨਾਲ ਵੀ ਕੇਕ ਕੱਟਦੇ ਨੇ, ਹਰ ਓਕੇਜ਼ਨ 'ਤੇ ਕੇਕ ਕੱਟਦੇ ਨੇ।
ਹਰ ਓਕੇਸ਼ਨ ਦੇ।
ਤਾਂ ਉਹਨਾਂ ਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਪਹਿਲਾ ਪਾਰਟ ਸਟੈਪ ਉਹਨਾਂ ਦਾ ਕੇਕ ਹੁੰਦਾ।
ਤੇ ਬਾਕੀ ਤਾਂ ਚਲੋ ਕੋਲਡ ਡਰਿੰਕ, ਚੋਕਲੇਟਸ ਵਗੈਰਾ ਤਾਂ ਸਭ ਚੱਲਦਾ ਹੀ ਚੱਲਦਾ ਰਹਿੰਦਾ। ਕੇਕ ਕਿਉਂਕਿ ਫਸਟ ਪਾਰਟ ਹੁੰਦਾ ਉਹਨਾਂ ਦਾ, ਇਸ ਕਰਕੇ ਉਹ ਅੱਜ ਕੱਲ੍ਹ ਕਾਫੀ ਲੋਕ ਇੰਜੋਇਮੈਂਟ ਕਰਦੇ ਨੇ।
ਤੁਹਾਡੇ ਕੋਲ ਥੀਮ ਵੀ ਵੱਖਰਾ, ਜਿੱਦਾਂ ਮੈਂ ਤੁਸੀਂ ਤੁਹਾਡੇ ਨਾਲ ਗੱਲਬਾਤ ਨਾਲ ਦੁਬਾਰਾ ਗੱਲ ਕਰਾਂਗੇ, ਥੀਮ ਬਹੁਤ ਵੱਖਰੇ ਨੇ।
ਮਤਲਬ
ਕੋਈ ਜਿਹੜੇ ਬੰਦੇ ਨੂੰ ਸ਼ੌਕੀਨ ਹੈ, ਕੋਈ ਜੰਕ ਫੂਡ ਦਾ ਸ਼ੌਕੀਨ ਹੈ, ਕਿਸੇ ਵੀ ਚੀਜ਼ ਦਾ ਸ਼ੌਕੀਨ ਹੈ, ਕਿਸੇ ਨੂੰ ਸ਼ੋਪਿੰਗ ਦਾ ਸ਼ੌਕ ਹੈ, ਉਹ ਵੱਖਰੇ ਥੀਮ 'ਤੇ ਤੁਹਾਡੇ ਕੇਕਸ ਬਣੇ ਹੋਏ ਨੇ।
ਸਭ ਕੁਝ ਜੀ ਜਿਹੜਾ ਜਿਹੜਾ ਥੀਮ ਉਹ ਕਹਿਣਗੇ, ਉਸ ਥੀਮ 'ਤੇ ਕੇਕ ਬਣ ਜਾਂਦਾ। ਆਪਣੇ ਕਈ ਲੋਕ, ਹਰ ਕੋਈ ਆਪਣੇ ਫਰੈਂਡ ਦੀ ਹੌਬੀ 'ਤੇ ਕੇਕ ਬਣਾ ਲੈਂਦਾ। ਕਿਸ ਤਰ੍ਹਾਂ ਸਾਡਾ ਫੇਸਬੁੱਕ ਪੇਜ 'ਤੇ, ਇੰਸਟਾਗ੍ਰਾਮ Harpreet Confectionery ਦੇ ਨਾਮ 'ਤੇ ਹੈਗਾ, ਉੱਥੇ ਦੇਖ ਸਕਦੇ ਨੇ। ਉੱਥੇ ਵਾਚ ਕਰਕੇ ਸਾਨੂੰ WhatsApp ਵੀ ਕਰਕੇ ਕਰ ਸਕਦੇ। ਨਹੀਂ ਵੀ ਆਉਣਾ ਚਾਹਣ, WhatsApp 'ਤੇ ਵੀ ਫੋਨ ਕਰਕੇ ਜਾਂ ਆਪਣਾ ਮਤਲਬ ਲਿੰਕ ਭੇਜ ਦੇਣ ਸਾਨੂੰ, ਜਿਹੜਾ ਵੀ ਕੇਕ ਪਸੰਦ ਅਸੀਂ ਉਹਦਾ ਮਤਲਬ ਡਿਸਕਸ ਕਰ ਲੈਂਦੇ ਹਾਂ। ਜ਼ਿਆਦਾਤਰ ਕੋਸ਼ਿਸ਼ ਕਰੀਦੀ ਕਿ ਹੋ ਜਾਣ, ਕਿਉਂਕਿ ਕਈ ਵਾਰੀ ਕੁਛ ਕਸਟਮਰ ਰਹਿ ਵੀ ਜਾਂਦੇ ਨੇ ਜਿਨ੍ਹਾਂ ਨਾਲ ਨਹੀਂ ਹੋ ਸਕਦਾ, ਕਿਉਂਕਿ ਡਿਊ ਟੂ ਰਸ਼ ਜਾਂ ਕੋਈ ਗੱਲਬਾਤ ਹੋ ਰਹੀ ਹੁੰਦੀ ਕਸਟਮਰਸ ਨਾਲ। ਅਤੇ ਬਾਕੀ ਅਸੀਂ ਕੋਸ਼ਿਸ਼ ਕਰਦੇ ਕਸਟਮਰ ਨੂੰ ਨਹੀਂ ਵੀ ਆਉਣਾ ਪਏਗਾ ਤਾਂ ਵੀ ਅਸੀਂ ਕੇਕ ਦਾ ਔਡਰ ਲੈ ਲਈਦਾ ਉਹਨਾਂ ਕੋਲੋਂ, ਮਤਲਬ ਗੂਗਲ ਪੇ, ਪੇਟੀਐਮ ਔਨਲਾਈਨ ਕਰਾ ਕੇ। ਬਾਕੀ ਹਰ ਤਰ੍ਹਾਂ ਦਾ ਸਾਡੇ ਕੋਲ ਕਸਟਮਰ ਡੇਰਾ ਬੱਸੀ, ਪੰਚਕੂਲਾ, ਮੋਹਾਲੀ, ਖਰੜ, ਈਵਨ ਸੰਗਰੂਰ ਸਾਰੇ ਲੱਗੇ ਨੇ।
ਜਿਹੜੇ ਕਾਰੀ ਕਾਰੀਗਰ ਨੇ ਉੱਤਰਾਖੰਡ ਤੋਂ ਨੇ, ਉਹ ਮਿਹਨਤ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਕਾਰੀਗਰਾਂ ਦੀ ਮੇਨ ਜਿਹੜਾ ਹੁੰਦਾ ਅਹਿਮ ਕਿਰਦਾਰ ਹੁੰਦਾ ਜਦੋਂ ਆਪਾਂ ਕਿਸੇ ਚੀਜ਼ ਨੂੰ ਬਣਾਉਂਦੇ ਹਾਂ। ਤਾਂ ਕੇਕ 'ਚ ਤੁਸੀਂ ਜਿੱਦਾਂ ਕੋਈ ਫਿਟਨੈਸ ਕੌਂਸ਼ੀਅਸ ਹੈ, ਮਿੱਠੇ ਦਾ ਵੀ ਧਿਆਨ ਰੱਖਦੇ ਹੋ?
ਨਹੀਂ, ਮਿੱਠਾ ਦੇਖੋ ਅੱਜ ਕੱਲ੍ਹ ਨਾ ਕੁਛ ਪ੍ਰੀਮਿਕਸਿਸ ਹੀ ਆਉਂਦੇ ਨੇ, ਜਿਹੜੀ ਕਿ ਕੰਪਨੀਆਂ ਨੇ ਮਿੱਠਾ ਘੱਟ ਹੀ ਪਾਇਆ ਹੋਇਆ ਕਰੀਮਸ ਦੇ ਵਿੱਚ ਵੀ, ਮਤਲਬ ਕੰ ਕੁਆਲਿਟੀ 'ਤੇ ਡਿਪੈਂਡ ਕਰਦਾ। ਹਰ ਗ੍ਰੇਡ ਦੀ ਚੀਜ਼ ਹੈਗੀ ਬਾਜ਼ਾਰ 'ਚ। ਕਰੀਮ ਮਤਲਬ ਸਸਤੀ ਵੀ ਹੈ, ਮਹਿੰਗੀ ਵੀ ਹੈ, ਮੀਡੀਅਮ ਵੀ ਹੈ, ਅਤੇ ਤੁਸੀਂ ਜਿਸ ਹਿਸਾਬ ਦੀ ਚੀਜ਼ ਯੂਜ਼ ਕਰੋਗੇ, ਉਸ ਹਿਸਾਬ ਦਾ ਕਸਟਮਰ ਨੂੰ ਟੇਸਟ ਮਿਲੇਗਾ। ਕਾਰੀਗਰ ਦਾ ਕੰਮ ਮੇਨ ਜਿਹੜਾ ਹੈਗਾ ਫਿਨਿਸ਼ਿੰਗ ਦੇਣਾ, ਉਹਨੂੰ ਕੋਲੈਬੋਰੇਟ ਕਰਨਾ ਵੀ ਕਸਟਮਰ ਕੀ ਡਿਮਾਂਡ ਕਰ ਰਿਹਾ। ਹੁਣ ਕਈ ਲੋਕ ਆ ਕੇ ਕਹਿੰਦੇ ਸਾਨੂੰ ਲੈਸ ਕਰੀਮ ਚਾਹੀਦਾ, ਅਸੀਂ ਉਹਨੂੰ ਔਡਰ 'ਤੇ ਕਰ ਦਿੰਦੇ ਹਾਂ। ਮੋਰ ਕਰੀਮੀ ਚਾਹੀਦਾ, ਮੋਰ ਕਰੀਮ ਨਾ, ਮਤਲਬ ਮੀਡੀਅਮ ਕਰੀਮ ਤਿਆਰ ਰੱਖੀਦਾ। ਹਰ ਤਰ੍ਹਾਂ ਦਾ ਜੋ ਵੀ ਕਸਟਮਰ ਦਿਲ ਕਰਦਾ, ਉਹ ਉਸ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਦੀ ਵੀ ਕਸਟਮਰ ਨੂੰ ਟੇਸਟ ਪਸੰਦ ਆਵੇ, ਉਹੀ ਕੋਸ਼ਿਸ਼ ਹੈ।
ਤੇ ਇੰਟਰਸਟਿੰਗ ਇੰਟਰਸਟਿੰਗ ਫੈਕਟਰ ਕੀ ਹੈ, ਹਾਈਲਾਈਟਸ ਕੀ ਨੇ Harpreet Confectionary ਦੇ?
ਹਰ ਪ੍ਰੋਫੈਸ਼ਨ ਮਤਲਬ ਮੇਨ ਤਾਂ ਸਾਡੇ ਕੇਕਸ ਹੀ ਨੇ, ਬਾਕੀ ਸਾਡੇ ਕੋਲ ਸਨੈਕਸ, ਅਸੀਂ ਕਾਊਂਟਰ ਹੈਗਾ ਸਾਡਾ, ਨਾਲ ਹੀ ਸਨੈਕਸ ਕਾਊਂਟਰ ਵੀ ਹੈਗਾ ਵੈਜ ਕਰ। ਬਾਕੀ ਐਨੀ ਟਾਈਪ ਆਫ ਕੁਲਚਾ, ਆਟਾ ਕੁਲਚਾ, ਬਰਗਰ ਬੰਸ, ਗਾਰਲਿਕ ਲੋਫ ਵਗੈਰਾ ਸਾਰਾ ਕੁਛ, ਡਿਫਰੈਂਟ ਡਿਫਰੈਂਟ ਆਈਟਮਸ ਹੈਗੀਆਂ, ਉਹ ਵੀ ਮਿਲ ਜਾਣਗੀਆਂ। ਬਾਕੀ ਬਰਥਡੇ ਅਸੈਸਰੀਜ਼ ਉਹ ਵੀ ਚਾਹੀਦੀਆਂ, ਉਹ ਵੀ ਮਿਲ ਜਾਂਦੀਆਂ। ਡੈਕੋਰੇਸ਼ਨ ਦਾ ਸਮਾਨ ਵਗੈਰਾ ਸਾਰਾ ਕੁਛ ਹੈਗਾ, ਤਾਂ ਕਿ ਬੰਦਾ ਇੱਕ ਸਪੋਟ 'ਤੇ ਸਾਰਾ ਕੁਛ ਲੈ ਲਵੇ। ਵਾ ਲਿਮਟਿਡ ਸਟਾਕ, ਮਤਲਬ ਜੋ ਵੀ ਬੰਦਾ ਕੁਛ ਆਪਣਾ ਕਰ ਸਕਦਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਉਨੀ ਮਤਲਬ ਜਗ੍ਹਾ ਛੋਟੀ ਹੈ ਉਹਦੇ ਕਰਕੇ।
ਤੇ ਹੁਣ ਤੇ ਹੁਣ ਸਾਲ ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ, ਕੀ ਅੱਗੇ ਪਲਾਨਸ ਨੇ, ਕਿੱਦਾਂ ਦੇ ਕੇਕ ਸਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਨਵਾਂ ਸਾਲ ਹੈ, ਨਵੀਂ ਸ਼ੁਰੂਆਤ ਹੈ।
ਹੁਣ ਤੇ ਜੀ ਬਹੁਤ ਤਰ੍ਹਾਂ ਦੇ ਆ ਗਏ ਨੇ, ਹੁਣ ਬੰਮ ਕੇਕਸ ਆ ਗਏ ਨੇ, ਕਈ ਲੋਕ ਸਰਪ੍ਰਾਈਜ਼ ਬਾਕਸਿਸ ਕੇਕਸ ਆ ਗਏ ਨੇ।
ਆ ਪਾਂਡਾ ਵਾਲਾ ਕੇਕਸ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਪਾਂਡਾ ਵਾਲਾ ਕੇਕ ਤੁਹਾਡਾ ਬਹੁਤ ਮੈਨੂੰ ਅਟਰੈਕਟ ਕਰ ਰਿਹਾ, ਮਤਲਬ ਇਹਦੀ ਆਈਜ਼ ਵੀ ਬਣੀ ਹੋਈ, ਉੱਪਰ ਫੇਸ ਵੀ ਬਣਿਆ ਹੋਇਆ ਹੈ।
ਹਾਂਜੀ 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 ਮਤਲਬ ਹੁਣ ਤੇ ਸਰਪ੍ਰਾਈਜ਼ ਬਾਕਸਿਸ ਕੇਕਸ ਆ ਗਏ ਨੇ, ਬੰਮ ਬਾਕਸ ਕੇਕਸ ਆ ਗਏ ਨੇ, ਕਈ ਨੇਮ ਰਿਟਨ ਆ ਗਏ ਕੇਕਸ ਆ ਗਏ ਨੇ, ਜਿਨ੍ਹਾਂ 'ਤੇ ਹਾਈਲਾਈਟਸ ਕਰ ਤੁਸੀਂ ਅੱਗ ਲਗਾਓਗੇ ਤਾਂ ਉੱਥੋਂ ਨਾਮ ਮਿਟ ਜਾਏਗਾ, ਦੂਸਰਾ ਪਿੱਛੋਂ ਆ ਜਾਏਗਾ। ਮਤਲਬ ਕਈ ਤਰ੍ਹਾਂ ਦੀ ਵੈਰਾਈਟੀ ਆ ਗਈ ਜਿਹੜੀ ਇਨਵੈਂਸ਼ਨ ਹੋ ਰਹੀ ਹੈ। ਮੇਨ ਤਾਂ ਇਹੀ ਹੋ ਗਿਆ ਕਿ ਹੁਣ ਬੰਦਾ ਕਹਿੰਦਾ ਮੈਨੂੰ ਇਹ ਚੀਜ਼ ਚਾਹੀਦੀ, ਅਸੀਂ ਉਹਨੂੰ ਉਹ ਚੀਜ਼ ਬਣਾ ਕੇ ਦੇਵਾਂਗੇ। ਅਲੱਗ ਕਹਿੰਦਾ ਫਲਾਵਰਸ ਲੱਗੇ ਹੋਣ, ਫਰੈਸ਼ ਫਰੈਸ਼ ਲੱਗਣਗੇ, ਦੂਸਰਾ ਕਹਿੰਦੇ ਦੂਸਰਾ ਲੱਗਣਗੇ। ਜੋ ਡਿਮਾਂਡ ਆ ਬੰਦੇ ਦੀ, ਅਵੇਲੇਬਿਲਟੀ ਹੋ ਜਾਂਦੀ ਹੈ। ਹਾਂ, ਪ੍ਰਾਈਸ ਬੰਦਾ ਖਰਚੇਗਾ ਨਹੀਂ ਤਾਂ ਉਹਦੀ ਅਸੀਂ ਨੂੰ ਹਾਂਜੀ ਹਾਂਜੀ ਜਿਸ ਪ੍ਰਾਈਸ ਦਾ ਚੀਜ਼ ਮੰਗਦੇ, ਅਸੀਂ ਉਹਦੀ ਕਾਪੀਰਾਈਟ ਵੀ ਬਣਾ ਕੇ ਉਹਨੂੰ ਬਣਾ ਕੇ ਦੇ ਸਕਦੇ ਹਾਂ, ਸਸਤੇ ਰੇਟ 'ਚ ਵੀ ਬਣਾ ਕੇ ਦੇ ਸਕਦੇ ਹਾਂ।
ਪ੍ਰਾਈਸ ਬੜੀ ਉਹ ਜੈਨੂਇਨ ਵੀ ਹੈ।
ਥੋੜ੍ਹਾ ਕੰਪਰੋਮਾਈਜ਼ ਕਰਕੇ ਵੀ ਬਣ ਜਾਂਦੀ ਚੀਜ਼, ਸਭ ਤਰ੍ਹਾਂ ਦੀ ਚੀਜ਼ ਬਣ ਜਾਏਗੀ ਜਿਸ ਤਰ੍ਹਾਂ ਦੀ ਕਸਟਮਰ ਕਹੇਗਾ ਮਤਲਬ।
ਤਾਂ ਤੁਸੀਂ ਦੇਖਿਆ ਕਿ ਜੀ ਹਰਪ੍ਰੀਤ ਕਨਫੈਕਸ਼ਨ ਤੋਂ ਈਸ਼ਵੰਤ ਸਿੰਘ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਕਿਹਾ ਕਿ ਲਗਭਗ ਸੱਠ ਸਾਲ ਤੋਂ ਉੱਪਰ ਦੁਕਾਨ ਨੂੰ ਹੋ ਚੁੱਕੇ ਨੇ, ਕੇਕਸ ਲਈ ਹੀ ਜਾਣੀ ਜਾਂਦੀ ਹੈ। ਜੇਕਰ ਤੁਸੀਂ ਵਧੀਆ ਕੇਕਸ ਫਲੇਵਰ ਐਕਸਪਲੋਰ ਕਰਨਾ ਚਾਹੁੰਦੇ ਹੋ, ਹਰਪ੍ਰੀਤ ਕਨਫੈਕਸ਼ਨ ਲਈ ਵਿਜ਼ਿਟ ਕਰੋ। ਇਹਨਾਂ ਦੇ ਹਰ ਕਿਸਮ ਦਾ ਫਲੇਵਰ ਵੈਰਾਈਟੀ ਤੁਹਾਨੂੰ ਮਿਲੇਗੀ, ਕਿਉਂਕਿ ਵੈਰਾਈਟੀ ਦੇ ਮਾਮਲੇ ਵਿੱਚ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਦੇ। ਤਾਂ ਸੈਕਟਰ ਬਾਈ ਡੀ ਚੰਡੀਗੜ੍ਹ ਪਹੁੰਚੋ, Harpreet Confectionery, ਸ਼ਾਪ ਨੰਬਰ ਸੱਤਰ। ਇਹਨਾਂ ਦੇ ਕੇਕਸ, ਕੁਲਚਾਸ, ਹੋਰ ਵੀ ਕਈ ਸਾਰੀਆਂ ਆਈਟਮਾਂ ਇੱਥੇ ਆ ਕੇ ਟੇਸਟ ਕਰੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।